ਹੈਲੋ, ਮੈਂ Dr 13 Kaur ਲੈ ਕੇ ਆਈ ਹਾਂ ਇੱਕ ਫਿਰ ਨਵੀਂ ਵੀਡੀਓ ਤੁਹਾਡੇ ਲਈ, ਜਿਸ ਦਾ ਇੰਤਜ਼ਾਰ ਸੀ ਤੁਹਾਨੂੰ ਬਹੁਤ ਦਿਨਾਂ ਦਾ। ਮੈਨੂੰ ਪੱਕਾ ਪਤਾ ਲੱਗ ਰਿਹਾ ਹੈ ਸੂਰਜ ਗ੍ਰਹਿਣ 21 ਸਤੰਬਰ ਦੀ ਰਾਤ ਕੀ ਇਹ ਭਾਰਤ 'ਚ ਦਿਖੇਗਾ, ਕੀ ਸੂਤਕ ਲਾਗੂ ਹੋਏਗਾ ਅਤੇ 12 ਰਾਸ਼ੀਆਂ ਉੱਤੇ ਇਸ ਦਾ ਕੀ ਪ੍ਰਭਾਵ ਪੈਣਾ। ਵੀਡੀਓ ਦੇ ਅੰਤ 'ਚ ਮੈਂ ਤੁਹਾਨੂੰ ਇੱਕ ਐਸਾ ਵਿਰਲਾ ਉਪਾਅ ਵੀ ਦੱਸਣਾ, ਰੇਅਰੈਸਟ ਉਪਾਅ, ਜੋ ਬਹੁਤੇ ਲੋਕਾਂ ਨੂੰ ਨਹੀਂ ਪਤਾ। ਇਸ ਲਈ ਕਿਰਪਾ ਕਰਕੇ ਮੇਰੇ ਪਿਆਰੇ ਦਰਸ਼ਕੋ, ਵੀਡੀਓ ਦੇ ਅੰਤ ਤੱਕ ਮੇਰੇ ਨਾਲ ਜ਼ਰੂਰ ਬਣੇ ਰਹਿਣਾ। ਪਹਿਲਾਂ ਮੈਂ ਦੱਸ ਦਵਾਂ ਪੰਚਾਂਗ। ਪੰਚਾਂਗ ਮੈਂ ਹਲਕੀਆਂ ਫੁਲਕੀਆਂ ਐਪਸ ਤੋਂ ਨਹੀਂ ਲੈਂਦੀ, ਟੌਪ ਕਲਾਸ ਥਾਵਾਂ ਤੋਂ ਮੇਰਾ ਪੰਚਾਂਗ ਕੈਲਕੂਲੇਟ ਹੁੰਦਾ। 5-6 ਥਾਵਾਂ ਦੀ ਗਣਨਾ ਤੋਂ ਬਾਅਦ ਫਾਈਨਲ ਰਿਜ਼ਲਟ, ਐਕੂਰੇਸ਼ਨ 100%, ਜੋ ਸਮਾਂ ਹੈ ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ ਹੈ ਨਾ, ਜੋ ਤੁਹਾਨੂੰ ਦੇਣਾ ਉਹ ਸਹੀ ਦੇਣਾ। ਇਹ ਸੂਰਜ ਗ੍ਰਹਿਣ 21 ਸਤੰਬਰ 25 ਨੂੰ ਰਾਤ 10:59 ਤੇ ਸ਼ੁਰੂ ਹੋਏਗਾ। 22 ਸਤੰਬਰ ਨੂੰ ਰਾਤ 1:11 ਤੇ ਇਸ ਦਾ ਮੱਧ ਬਿੰਦੂ ਆਏਗਾ ਤੇ 22 ਸਤੰਬਰ ਦੀ ਸਵੇਰ 3:23 ਤੇ ਇਹ ਸੂਰਜ ਗ੍ਰਹਿਣ ਸਮਾਪਤ ਹੋ ਜਾਏਗਾ। ਇਹ ਇੱਕ ਅੰਸ਼ਿਕ ਸੂਰਜ ਗ੍ਰਹਿਣ ਹੈ ਭਾਰਤ ਲਈ। ਇਹ ਗ੍ਰਹਿਣ ਅਸਲ 'ਚ ਨਿਊਜ਼ੀਲੈਂਡ, ਦੱਖਣੀ ਪੈਸੀਫਿਕ ਦੇ ਟਾਪੂਆਂ, ਪੂਰਬੀ ਆਸਟ੍ਰੇਲੀਆ ਤੇ ਅੰਟਾਰਕਟਿਕਾ ਵਿੱਚ ਦਿਸਣਾ ਆ। ਭਾਰਤ ਵਿੱਚ ਇਹ ਗ੍ਰਹਿਣ ਬਿਲਕੁਲ ਨਹੀਂ ਦਿਸਣਾ, ਇਸ ਲਈ ਸੂਤਕ ਕਾਲ ਲਾਗੂ ਨਹੀਂ ਹੋਏਗਾ। ਪਰ 12 ਰਾਸ਼ੀਆਂ ਦਾ ਜਦੋਂ ਜ਼ਿਕਰ ਆਉਂਦਾ ਆ ਤਾਂ ਕੀ ਅਸਰ ਨਹੀਂ ਹੋਣਾ? ਉਹ ਪ੍ਰਕਿਰਿਆ ਤਾਂ ਚੱਲ ਹੀ ਰਹੀ ਹੋਣੀ ਨਾ। ਸੋ 12 ਰਾਸ਼ੀਆਂ ਤੇ ਇਸ ਦਾ ਅਸਰ ਕੀ ਹੋਏਗਾ ਤੇ ਮੈਂ ਤੁਹਾਨੂੰ ਦੱਸਾਂਗੀ ਇੱਕ ਉਪਾਅ। ਬਹੁਤ ਧਿਆਨ ਨਾਲ ਤੁਸੀਂ ਆਪਣੀ ਆਪਣੀ ਰਾਸ਼ੀ ਸੁਣ ਲਓ, ਅਸਰ ਸੁਣੋ ਤੇ ਉਪਾਅ ਜ਼ਰੂਰ ਕਰ ਦੇਣਾ। ਠੀਕ ਹੈ ਜੀ, ਡਰਨ ਦੀ ਲੋੜ ਨਹੀਂ ਹੁੰਦੀ, ਆਪਾਂ ਪ੍ਰੀਕਾਸ਼ਨਰੀ ਮੈਯਰ ਲੈ ਲੈਣੇ ਹੁੰਦੇ ਆ, ਸੁਰੱਖਿਅਤ ਕਵਚ। ਸੋ 12 ਰਾਸ਼ੀਆਂ 'ਚ ਸਭ ਤੋਂ ਪਹਿਲਾਂ ਆ ਗਈ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਓ, ਸੂਰਜ ਗ੍ਰਹਿਣ ਜੋ 21-22 ਦੀ ਰਾਤ ਲੱਗਣ ਜਾ ਰਿਹਾ ਆ ਤੁਹਾਡੀ ਰਾਸ਼ੀ ਦੇ ਉੱਪਰ, ਤੁਹਾਡੇ ਲਈ ਮੈਂ ਦੱਸਣ ਜਾ ਰਹੀ ਹਾਂ। ਕੰਮ ਦਾ ਬੋਝ ਜਿਹੜਾ ਹੈ ਉਹ ਬਹੁਤ ਵੱਧ ਜਾਣਾ। ਤੁਸੀਂ ਆਪਣੇ ਗੁੱਸੇ ਤੇ ਕਾਬੂ ਰੱਖੋਗੇ, ਗੁੱਸਾ ਚੜ੍ਹਨਾ ਬਹੁਤ ਤੁਹਾਨੂੰ ਆਉਣ ਵਾਲੇ ਸਮੇਂ 'ਚ। ਤੁਸੀਂ ਉਪਾਅ ਕਰ ਲਿਓ, ਹਨੂੰਮਾਨ ਚਾਲੀਸਾ ਦਾ ਪਾਠ ਕਰਨਾ ਹੈ। ਬ੍ਰਿਖ ਰਾਸ਼ੀ ਵਾਲਿਓ, ਪਿਆਰ ਦੇ ਰਿਸ਼ਤਿਆਂ 'ਚ ਟਕਰਾਅ ਹੋ ਸਕਦਾ ਹੈ, ਨੇੜਲੇ ਰਿਸ਼ਤੇ, ਕਰੀਬੀ ਰਿਸ਼ਤੇ, ਨਾਰਾਜ਼ਗੀਆਂ ਵੱਧ ਸਕਦੀਆਂ। ਉਪਾਅ ਕਰ ਲਿਓ, ਮਾਤਾ ਲਕਸ਼ਮੀ ਨੂੰ ਕਮਲ ਦਾ ਫੁੱਲ ਬਹੁਤ ਪਿਆਰਾ ਆ, ਉਹ ਅਰਪਿਤ ਕਰ ਦਿਓ।
ਮਿਥੁਨ ਰਾਸ਼ੀ ਦੀ ਵਾਰੀ ਆ ਗਈ। ਘਰ ਪਰਿਵਾਰ ਦੀਆਂ ਚਿੰਤਾਵਾਂ ਵੱਧ ਜਾਣੀਆਂ, ਇਸ ਲਈ ਧਿਆਨ ਨਾਲ ਚੱਲੋਗੇ। ਤੁਸੀਂ ਇੱਕ ਉਪਾਅ ਕਰ ਦੇਣਾ ਹੈ, ਗਾਂ ਨੂੰ ਹਰਾ ਚਾਰਾ ਪਾ ਦੇਣਾ। ਕਰਕ ਰਾਸ਼ੀ ਦੀ ਵਾਰੀ ਹੈ। ਭਰਾਵਾਂ ਭੈਣਾਂ 'ਚ ਆਪਸ 'ਚ ਗਲਤਫਹਿਮੀਆਂ ਪੈਦਾ ਹੋ ਜਾਣੀਆਂ, ਨਾਰਾਜ਼ਗੀਆਂ ਵੱਧ ਜਾਣੀਆਂ। ਤੁਸੀਂ ਉਪਾਅ ਕਰ ਦਿਓ, ਸੋਮਵਾਰ ਆਉਣਾ ਜਦੋਂ ਚੰਦਰਮਾ ਨੂੰ ਦੁੱਧ ਅਰਪਿਤ ਕਰਨਾ ਆ, ਕੱਚਾ ਦੁੱਧ, ਪਿਓਰ, ਸਾਫ ਸੁਥਰਾ, ਸ਼ੁੱਧ, ਸਵੱਛ। ਸਿੰਘ ਰਾਸ਼ੀ ਦੀ ਵਾਰੀ ਆ। ਖਰਚੇ ਵਧਣਗੇ ਤੇ ਆਰਥਿਕ ਤੌਰ ਤੇ ਆਪਣੀ ਜਿਹੜੀ ਜੇਬ ਹੈ ਇਸ ਨੂੰ ਸੰਭਾਲ ਕੇ ਰੱਖਣਾ ਪੈਣਾ ਤੁਹਾਨੂੰ। ਚਾਦਰ ਦੇਖ ਕੇ ਪੈਰ ਪਸਾਰੋਗੇ। ਉਪਾਅ ਕਰ ਲਿਓ, ਸੂਰਜ ਨੂੰ ਜਲ ਅਰਪਣ ਕਰ ਦਿਓ ਤੇ ਓਮ ਆਦਿਤਿਆਏ ਨਮः ਦਾ ਜਪ ਕਰੋ ਤੁਰਦੇ ਫਿਰਦੇ। ਜੇ ਬੈਠ ਸਕਦੇ ਹੋ 10 ਮਿੰਟ ਤਾਂ ਉਹਦੇ ਵਰਗੀ ਤਾਂ ਕੋਈ ਰੀਸ ਹੀ ਨਹੀਂ। ਕੰਨਿਆ ਰਾਸ਼ੀ ਦੀ ਵਾਰੀ ਜਦੋਂ ਆਉਂਦੀ ਆ ਤਾਂ ਇਸ ਸੂਰਜ ਗ੍ਰਹਿਣ ਦਾ ਅਸਰ ਕੰਨਿਆ ਰਾਸ਼ੀ ਵਾਲਿਆਂ ਤੇ ਪੈਣਾ ਹੀ ਪੈਣਾ ਆ, ਕਿਉਂਕਿ ਇਹ ਗ੍ਰਹਿਣ ਤੁਹਾਡੀ ਹੀ ਰਾਸ਼ੀ 'ਚ ਲੱਗਣ ਜਾ ਰਿਹਾ। ਸਿਹਤ ਦਾ ਅਸਰ ਬਹੁਤ, ਸਿਹਤ ਦਾ ਧਿਆਨ ਰੱਖਣਾ ਪਏਗਾ, ਸਿਹਤ ਤੇ ਅਸਰ ਪੈਣਾ ਆ। ਤਣਾਅ, ਟੈਨਸ਼ਨ ਵੱਧ ਜਾਣਾ, ਪਲੀਜ਼ ਉਸ ਦਾ ਖਿਆਲ ਰੱਖਿਓ, ਦਿਮਾਗੀ ਤਵਾਜ਼ਨ ਠੀਕ ਰਹੇ। ਉਪਾਅ ਕਰ ਲਿਓ, ਵਿਸ਼ਨੂੰ ਜੀ ਨੂੰ ਪੀਲੀਆਂ ਚੀਜ਼ਾਂ ਅਰਪਿਤ ਕਰ ਦਿਓ, ਕੋਈ ਵੀ, ਚਾਹੇ ਗੇਂਦੇ ਦੇ ਫੁੱਲ ਹੀ ਚੜ੍ਹਾ ਦਿਓ, ਚਾਹੇ ਪੀਲੀ ਮਿਠਾਈ ਚੜ੍ਹਾ ਦਿਓ, ਇੱਛਾ ਤਾਂ ਤੁਹਾਡੀ ਹੈ, ਉਹ ਪਿਆਰ ਦੇ ਭੁੱਖੇ ਨੇ। ਤੁਲਾ ਰਾਸ਼ੀ ਦੀ ਵਾਰੀ ਆ ਗਈ। ਰਿਸ਼ਤਿਆਂ 'ਚ ਗਲਤਫਹਿਮੀਆਂ ਹੋ ਸਕਦੀਆਂ ਹਨ, ਇਸ ਲਈ ਤੁਸੀਂ ਇੱਕ ਉਪਾਅ ਕਰ ਦੇਣਾ, ਮਾਂ ਦੁਰਗਾ ਨੂੰ ਲਾਲ ਫੁੱਲ ਭੇਟ ਕਰ ਦਿਓ, ਗੁਲਾਬ ਚੜ੍ਹਾ ਦਿਓ, ਲਾਲ ਫੁੱਲ ਬਹੁਤ ਨੇ, ਬਾਕੀ ਸ਼ਰਧਾ ਦੀ ਗੱਲ ਹੈ। ਵ੍ਰਿਸ਼ਚਿਕ ਰਾਸ਼ੀ ਦੀ ਵਾਰੀ ਦੀ ਗੱਲ ਕਰਾਂ ਤਾਂ ਦੋਸਤਾਂ ਨਾਲ ਟਕਰਾਅ ਹੋ ਸਕਦਾ ਹੈ, ਇਸ ਲਈ ਕਲਾ ਕਲੇਸ਼ ਤੋਂ ਬਚੋ। ਉਪਾਅ ਕਰ ਦਿਓ, ਸ਼ਨੀ ਮੰਤਰ ਜਪਣਾ ਹੈ ਤੇ ਕਾਲੇ ਤਿਲ ਦਾ ਦਾਨ ਕਰ ਦੇਣਾ ਹੈ। ਧਨੂ ਰਾਸ਼ੀ ਦੀ ਵਾਰੀ ਆ ਗਈ। ਕੈਰੀਅਰ 'ਚ ਦਬਾਅ, ਪ੍ਰੈਸ਼ਰ ਵਧੇਗਾ, ਇਸ ਲਈ ਤੁਸੀਂ ਉਪਾਅ ਕਰ ਦਿਓ, ਛੋਲਿਆਂ ਦੀ ਦਾਲ ਦਾਨ ਕਰ ਦੇਣੀ ਆ ਕਿਸੇ ਵੀ ਲੋੜਵੰਦ ਨੂੰ, ਦੁਆਵਾਂ ਦੇਵੇਗਾ। ਮਕਰ ਰਾਸ਼ੀ ਦੀ ਵਾਰੀ ਹੈ। ਇਸ ਸੂਰਜ ਗ੍ਰਹਿਣ ਦਾ ਅਸਰ ਪੜ੍ਹਾਈ ਤੇ ਪੈਣਾ ਹੈ ਤੇ ਯਾਤਰਾ ਤੇ ਪੈਣਾ। ਪੜ੍ਹਾਈ ਤੇ ਯਾਤਰਾ 'ਚ ਰੁਕਾਵਟ ਆ ਸਕਦੀ ਹੈ। ਉਪਾਅ ਕੀ ਹੈ? ਕੋਈ ਪਾਠ ਕਰ ਲਓ, ਵੈਦਿਕ ਗੱਲ ਕਰਾਂ ਤਾਂ ਭਗਵਤ ਗੀਤਾ ਦਾ ਪਾਠ ਕਰ ਲਓ। ਕੁੰਭ ਰਾਸ਼ੀ ਦੀ ਗੱਲ ਹੈ, ਸਾਂਝੇ ਪੈਸੇ ਤੇ ਲੋਨ ਮੁਸ਼ਕਲ ਆ ਜਾਣੀ ਹੈ, ਇਸ ਲਈ ਪਾਰਟਨਰਸ਼ਿਪ ਤੋਂ ਥੋੜ੍ਹਾ ਬਚ ਕੇ ਰਹਿਣਾ ਹੈ। ਉਪਾਅ ਕਰ ਲਿਓ, ਕਾਲੇ ਤਿਲ ਜਲ 'ਚ ਮਿਲਾਉਣੇ ਆ ਚੁਟਕੀ ਇੱਕ ਤੇ ਇਸ ਨੂੰ ਅਰਪਿਤ ਕਰ ਦੇਣਾ। ਮੀਨ ਰਾਸ਼ੀ ਦੀ ਵਾਰੀ, ਜੀਵਨ ਸਾਥੀ ਨਾਲ ਗਲਤਫਹਿਮੀਆਂ ਹੋ ਸਕਦੀਆਂ, ਇਸ ਲਈ ਤੁਸੀਂ ਪਹਿਲਾਂ ਹੀ ਕਦਮ ਚੱਕ ਲਓ, ਵਿਸ਼ਨੂੰ ਸਹਿਸਰਨਾਮ ਦਾ ਪਾਠ ਕਰ ਲਓ, ਸਭ ਕੁਝ ਠੀਕ ਰਹੇਗਾ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਡੀ ਰਾਸ਼ੀ ਕਿਹੜੀ ਹੈ। ਕਦੀ ਕਮੈਂਟ ਕਰਦੇ ਨਹੀਂ, ਨਾ ਦੱਸਦੇ ਹੋ, ਪਤਾ ਨਹੀਂ ਤੁਹਾਡੇ ਹੱਥ ਕਿਹਨੇ ਫੜ ਲਏ ਆ। ਉੱਦਾਂ ਤੁਸੀਂ ਟਾਈਪ ਬੜੀ ਤੇਜ਼ੀ ਤੇਜ਼ੀ ਨਾਲ ਕਰ ਲੈਂਦੇ ਹੋ, ਮੈਂ ਦੇਖਿਆ ਬੜੀ ਫਾਸਟ ਟਾਈਪਿੰਗ ਕਰਦੇ ਹੋ। ਸੋ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਤੁਹਾਡੀ ਰਾਸ਼ੀ ਕਿਹੜੀ ਆ ਤੇ ਕੀ ਤੁਸੀਂ ਸੋਚਦੇ ਹੋ ਕਿ ਇਸ ਗ੍ਰਹਿਣ ਦਾ ਅਸਰ ਤੁਹਾਡੇ ਜੀਵਨ ਤੇ ਪਵੇਗਾ? Dr. 13 Kaur ਨੇ ਤਾਂ ਬਾਖੂਬੀ ਤੁਹਾਨੂੰ 21-22 ਦੀ ਰਾਤ ਸੁਚੇਤ ਰਹਿਣ ਲਈ ਦੱਸ ਦਿੱਤਾ, ਚਾਹੇ ਇਹ ਅੰਸ਼ਕ ਸੂਰਜ ਗ੍ਰਹਿਣ, ਕਿਉਂਕਿ 12 ਦੀਆਂ 12 ਰਾਸ਼ੀਆਂ ਲਪੇਟੇ ਚ ਆਉਣੀਆਂ। ਮੈਂ ਸੋਚਿਆ ਵੀਡੀਓ ਬਣਾ ਦਾਂ, ਸੋ ਮੈਂ ਤੁਹਾਡੇ ਸਨਮੁਖ ਵੀਡੀਓ ਪੇਸ਼ ਕਰਤੀ ਹੈ। ਇੱਕ ਉਪਾਅ ਦੇ ਦੇਵਾਂ। ਜਿੱਦਣ ਗ੍ਰਹਿਣ ਖਤਮ ਹੋਣਾ ਹੈ, ਤੜਕਸਾਰ ਅਗਲੇ ਦਿਨ ਸਵੇਰ ਨੂੰ ਤਾਂਬੇ ਦੇ ਲੋਟੇ 'ਚ ਜਲ, ਗੁੜ ਦਾ ਛੋਟਾ ਜਿਹਾ ਟੁਕੜਾ। ਇੰਤਜ਼ਾਰ ਨਹੀਂ ਕਰਨਾ ਕਿ ਉਹ ਗੁੜ ਘੁਲਦਾ ਪਿਆ, ਘੰਟਿਆਂ ਬੱਧੀ ਘੁਲਣ ਨੂੰ ਲਾਏਗਾ। ਬਸ ਤੁਸੀਂ ਪਾਤਾ, ਐਬਜ਼ੌਰਬ ਹੋ ਗਈ ਐਨਰਜੀ, that's all. ਇੱਕ ਲਾਲ ਫੁੱਲ ਉਹ ਲੈ ਲਓ, ਇਹ ਜਲ 'ਚ ਹੀ ਤੁਸੀਂ ਸਿੱਟ ਲੈਣਾ ਸਾਰਾ ਕੁਝ। ਸੂਰਜ ਨੂੰ ਅਰਪਿਤ ਕਰ ਦਿਓ, ਅਰਘ ਦੇ ਦਿਓ। ਫਿਰ ਘਰ ਦੇ ਮੁੱਖ ਦਰਵਾਜ਼ੇ ਤੇ ਕਾਲੇ ਤਿਲ ਮਿਲਿਆ ਜਲ ਛਿੜਕ ਲਓ। ਇਹ ਤਾਂ ਹਮੇਸ਼ਾ ਕਰਦੇ ਰਿਹਾ ਕਰੋ। ਇਹ ਉਪਾਅ ਗ੍ਰਹਿਣ ਦੀ ਨੈਗੇਟਿਵਿਟੀ ਨੂੰ ਦੂਰ ਕਰੇਗਾ ਤੇ ਤੁਹਾਡੇ ਘਰ ਦੇ ਵਿੱਚ ਸੁੱਖ, ਸ਼ਾਂਤੀ ਤੇ ਸਮਰਿੱਧੀ ਲਿਆਏਗਾ। ਠੀਕ ਹੈ ਜੀ, ਕੋਈ ਖਤਰਾ ਨਹੀਂ ਹੈ ਕਿਉਂਕਿ ਸੂਤਕ ਨਹੀਂ ਹੈ। ਖਤਰੇ ਦਾ ਮਤਲਬ ਵਹਿਮ ਭਰਮ 'ਚ ਨਹੀਂ ਅਸੀਂ ਪੈਣਾ। ਰਾਸ਼ੀਆਂ ਦੱਸ ਦਿੱਤੀਆਂ, ਉਹਨਾਂ 'ਚ ਖਤਰਾ ਆ, ਤੁਸੀਂ ਉਹ ਉਪਾਅ ਕਰ ਲੈਣੇ, ਖਤਰਿਆਂ ਤੋਂ ਉਹ ਸੁਰੱਖਿਆ ਕਵਚ ਦੇ ਰੂਪ 'ਚ ਤੁਹਾਨੂੰ ਬਚਾਉਣਗੇ। ਜੇ ਮੇਰੀ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਹਾਈਪ ਦੀ ਆਪਸ਼ਨ ਕਰਮਾਂ ਨਾਲ ਮਿਲੀ ਹੈ, ਤੁਸੀਂ ਸਮਝਦੇ ਹੋ ਇਸ ਗੱਲ ਨੂੰ। ਹਾਈਪ ਪ੍ਰੈਸ ਕਰਨਾ ਆਪਸ਼ਨ ਨਾ ਭੁੱਲੋ। Dr 13 Kaur channel subscribe ਕਰ ਦਿਓ ਜੇ ਤੁਹਾਨੂੰ ਲੱਗਦਾ ਹੈ ਕਿ ਇੱਥੇ ਕੰਟੈਂਟ ਡਿਫਰੈਂਟ ਨੇ ਬਾਕੀ YouTube videos ਨਾਲੋਂ। ਮੈਂ ਵਹਿਮਾਂ ਭਰਮਾਂ 'ਚ ਨਹੀਂ ਪਾਉਂਦੀ, ਮੈਂ ਸਿਰਫ ਵਿਗਿਆਨਕ ਤੇ ਪੁਰਾਤਨ ਵੈਦਿਕ ਗ੍ਰੰਥਾਂ ਦੀ ਗੱਲ ਕਰਦੀ ਹਾਂ, ਸਾਇੰਟੀਫਿਕਲੀ ਗੱਲ ਕਰਦੀ ਹਾਂ। ਮੈਂ Dr 13 Kaur ਅਗਲੀ ਵੀਡੀਓ 'ਚ ਤੁਹਾਨੂੰ ਮਿਲਾਂਗੀ। ਰੱਖੋ ਆਪਣਾ ਖਿਆਲ। Till then, bye bye.